ਹਾਂਜੀ, ਨਮੋ ਜੀ, ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਦੇਖੋ, ਅੱਜ ਕੱਲ੍ਹ ਘਰ ਦੇ ਵਿੱਚ ਨਕਾਰਾਤਮਕ ਚੀਜ਼ਾਂ ਬਹੁਤ ਆ ਰਹੀਆਂ ਨੇ, ਮੱਖੀ, ਮੱਛਰ, ਕੋਈ ਇਹੋ ਜਿਹੇ ਜ਼ਹਿਰੀਲੇ ਜੀਅ ਜੰਤ ਜਿਨ੍ਹਾਂ ਦਾ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ। ਜਿਵੇਂ ਕਹਿੰਦੇ ਡੇਂਗੂ ਮੱਛਰ ਆ ਗਿਆ ਜਾਂ ਛਿਪਕਲੀ, ਕੁਛ ਵੀ ਛੋਟੇ ਛੋਟੇ ਜੀਅ ਜੰਤ ਸਾਡੇ ਟਾਕੀ, ਖਿੜਕੀ, ਦਰਵਾਜ਼ੇ, ਗੇਟਾਂ ਰਾਹੀਂ ਆਉਂਦੇ ਨੇ। ਇਹਨਾਂ ਲਈ ਤੁਹਾਨੂੰ ਪਹਿਲਾਂ ਇੱਕ ਚੀਜ਼ ਦੱਸਦੀ ਛੋਟਾ ਜਿਹਾ। ਤੁਸੀਂ 10 ਲੌਂਗ ਲੈਣੇ ਨੇ, ਉਹਦੇ ਵਿੱਚ 2 ਚਮਚ ਪੀਲੀ ਸਰ੍ਹੋਂ ਦੇ ਪਾ ਦੇਣੇ ਨੇ ਅਤੇ ਇੱਕ ਕਪੂਰ ਦਾ ਟੁਕੜਾ ਐਡਾ ਸਾਰਾ। ਇਹਨੂੰ 24 ਘੰਟੇ ਲਈ ਇੱਕ ਬੋਤਲ 'ਚ ਪਾ ਕੇ ਰੱਖ ਦਿਓ। ਨਾ ਤਾਂ ਜਿਹੜਾ ਕਿ ਤੁਹਾਡੇ ਘਰੇ ਕੋਈ ਹੋਰ ਓਪਰੀ ਹਵਾ ਉਹ ਵੀ ਨਹੀਂ ਆਉਂਦੀ ਹੈਗੀ। ਇਹਨੂੰ ਇਸ ਤਰ੍ਹਾਂ ਹਿਲਾ ਕੇ 24 ਘੰਟੇ ਲਈ ਬੋਤਲ ਦੇ ਵਿੱਚ ਰੱਖੋ। ਉਸ ਤੋਂ ਬਾਅਦ ਇਹਨੂੰ ਛਾਣ ਕੇ ਤੁਸੀਂ ਇੱਕ ਦੂਜੀ ਜਿਹੜੀ ਸਪਰੇਅ ਬੋਤਲ ਹੁੰਦੀ ਹੈ ਉਹਦੇ ਵਿੱਚ ਪਾ ਲਓ। ਡੇਲੀ ਖਿੜਕੀਆਂ, ਦਰਵਾਜ਼ੇ, ਰੋਸ਼ਨਦਾਨ ਜਿੰਨੇ ਵੀ ਤੁਹਾਡੇ ਘਰ ਦੇ ਹੈਗੇ ਨੇ, ਸਾਰੇ 'ਤੇ ਸਪਰੇਅ ਕਰਨੀ ਸ਼ੁਰੂ ਕਰ ਦਿਓ। ਤੁਹਾਡੇ ਅੰਦਰ ਜਿਹੜੇ ਬਾਹਰੋਂ ਜੀਅ ਜੰਤ ਆਉਂਦੇ ਨੇ ਉਹ ਬਿਲਕੁਲ ਨਹੀਂ ਆਉਣਗੇ, ਓਪਰੀ ਹਵਾ ਉਹ ਵੀ ਨਹੀਂ ਆਊਗੀ, ਕਿਉਂ ਇਹਦੀ ਇੱਕ ਸਮੈਲ, ਇੱਕ ਖੁਸ਼ਬੂ ਇਹੋ ਜਿਹੀ ਆ ਜਿਹੜੀ ਮਤਲਬ ਆਪਾਂ ਕਹਿ ਦਿੰਦੇ ਹਾਂ ਨਕਾਰਾਤਮਕ ਆਤਮਾ, ਕੁਛ ਵੀ ਇਹੋ ਜਿਹਾ ਕੁਝ ਨਹੀਂ ਆਉਂਦਾ। ਇਹਦੇ ਨਾਲ ਹੀ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ, ਜੇ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਸ਼ੱਕ ਪੈਂਦੀ ਆ ਵੀ ਕੋਈ ਕੋਠੇ 'ਤੇ ਫਿਰਦਾ ਰਾਤ ਨੂੰ, ਜਾਂ ਕੋਈ ਸਾਡੇ ਕਮਰੇ ਦੇ ਵਿੱਚੋਂ ਇਸ ਕਮਰੇ 'ਚੋਂ ਨਿਕਲਿਆ ਤਾਂ ਦੂਜੇ ਕਮਰੇ ਵਿੱਚ ਚਲੇ ਗਿਆ, ਜਾਂ ਝਾਂਜਰਾਂ ਦੀ ਛਣ ਛਣ ਦੀ ਆਵਾਜ਼ ਆਉਂਦੀ ਆ ਵੀ ਕੋਈ ਲੇਡੀ ਫਿਰਦੀ ਆ, ਉਹਦੇ ਝਾਂਜਰਾਂ ਪਾਈਆਂ ਨੇ, ਫਿਰ ਤੁਸੀਂ ਪੁੱਛਦੇ ਹੋ, ਭਾਈ ਤੂੰ ਸਵੇਰੇ ਉੱਠੀ ਸੀ? ਅਗਲੀ ਕਹਿੰਦੇ ਨਹੀਂ ਜੀ, ਮੈਂ ਤਾਂ ਉੱਠੀ ਨਹੀਂ। ਰਾਤ ਨੂੰ ਭਾਂਡੇ ਖੜਕਦੇ ਨੇ, ਤੁਸੀਂ ਕਈ ਵਾਰ ਉੱਠ ਕੇ ਦੇਖਦੇ ਹੋ ਵੀ ਸਾਡੇ ਭਾਂਡੇ ਕੌਣ ਖੜਕਾਉਂਦਾ ਸੀ, ਫਿਰ ਤੁਸੀਂ ਕਹਿੰਦੇ ਹੋ ਭੁਚਾਲ ਆਇਆ ਹੋਊਗਾ। ਉਹ ਆ ਵੀ ਜਾਂਦਾ, ਉਹਦਾ ਪਤਾ ਵੀ ਲੱਗ ਜਾਂਦਾ ਆਪਾਂ ਨੂੰ ਖਬਰਾਂ 'ਚ ਜਦ ਵੀ ਭੁਚਾਲ ਆਇਆ ਸੀ ਰਾਤ। ਕਈ ਵਾਰੀ ਅਚਾਨਕ ਨੂੰ ਪੱਖਾ ਚੱਲਣ ਲੱਗ ਜਾਂਦਾ, ਤੁਸੀਂ ਸੁੱਚਾਂ ਬੰਦ ਕਰਕੇ ਪੈਂਦੇ ਹੋ, ਰਾਤ ਨੂੰ ਪੱਖਾ ਚੱਲਦਾ ਸੀ ਜਾਂ ਕੋਈ ਮਸ਼ੀਨ ਚੱਲਦੀ ਸੀ, ਇਹੋ ਜਿਹੀਆਂ ਘਰ ਦੇ ਵਿੱਚ ਹਰਕਤਾਂ, ਜਾਂ ਇੱਥੇ ਚੀਜ਼ ਰੱਖੀ ਸੀ ਤੜਕੇ ਨੂੰ ਉੱਥੇ ਹੈ ਨਹੀਂ, ਘਰ ਦੇ ਵਿੱਚ ਜ਼ਬਰਦਸਤ ਕਲੇਸ਼ ਪੈ ਗਿਆ, ਫਲਾਨਿਆ ਤੂੰ ਚੱਕ ਲਈ, ਮੈਂ ਜਾਣਾ ਸੀ, ਮੈਂ ਦਫ਼ਤਰ ਜਾਣਾ ਸੀ, ਫਾਈਲ ਗੁੰਮ ਹੋ ਗਈ। ਇਹੋ ਜਿਹੇ ਜੇ ਤੁਹਾਡੇ ਘਰ ਦੇ ਵਿੱਚ ਲੱਛਣ ਹੁੰਦੇ ਨੇ ਨਾ, ਇੱਕ ਛੋਟਾ ਜਿਹਾ ਕੰਮ ਕਰ ਲਓ। ਦੇਖੋ, ਜੇ ਤਾਂ ਤੁਸੀਂ ਕੁੱਤਾ ਪਾਲ ਸਕਦੇ ਹੋ ਤਾਂ ਤਾਂ ਬਹੁਤ ਅੱਛੀ ਗੱਲ ਆ। ਅਗਰ ਤੁਸੀਂ ਕੁੱਤਾ ਘਰ ਦੇ ਵਿੱਚ ਨਹੀਂ ਰੱਖ ਸਕਦੇ ਕਿਸੇ ਵੀ ਵਜ੍ਹਾ ਕਰਕੇ, ਜਿਹੜਾ ਸੜਕ 'ਤੇ ਕੁੱਤੇ ਫਿਰਦੇ ਹੁੰਦੇ ਨੇ, ਉਸ ਕੁੱਤੇ ਨੂੰ ਤੁਸੀਂ ਖਾਣਾ ਪਾਉਣਾ ਸ਼ੁਰੂ ਕਰ ਦਿਓ। ਆਪਣੇ ਘਰੇ ਸੱਦੋ ਅਤੇ ਉਹਨੂੰ ਸਾਰੇ ਕਮਰਿਆਂ ਦੇ ਵਿੱਚ ਘੁਮਾ ਦਿਓ, ਉਹ ਤੋਂ ਬਾਅਦ ਕੱਢ ਦਿਓ। ਕਈ ਅਸੀਲ ਕੁੱਤੇ ਹੁੰਦੇ ਨੇ ਜਿਹੜੇ ਕੁਛ ਵੀ ਨਹੀਂ ਕਹਿੰਦੇ ਕਿਸੇ ਨੂੰ, ਖਾਣਾ ਖਾਣ ਤੋਂ ਬਾਅਦ ਐਟੋਮੈਟਿਕ ਬਾਹਰ ਚਲੇ ਜਾਂਦੇ ਨੇ। 15 ਦਿਨ ਤੁਸੀਂ ਇਹ ਕੰਮ ਕਰੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਵੀ ਸਾਡੇ ਘਰ ਦੇ ਵਿੱਚ ਜਿਹੜਾ ਨਜਾਇਜ਼ ਇਹੋ ਜਿਹਾ ਕੁਛ ਹੁੰਦਾ ਸੀ ਉਹ ਹਟ ਗਿਆ। ਇਹ ਛੋਟੇ ਛੋਟੇ ਕੰਮ ਨੇ। ਮਤਲਬ ਦੇਖੋ, ਤੁਹਾਨੂੰ ਤਾਂ ਹੋਰ ਲੱਗਦਾ ਪਤਾ ਨਹੀਂ ਕਿੱਡੇ ਕੁ ਵੱਡਾ ਕੁੱਤਾ ਘਰ ਵਾੜਨ ਦਾ। ਕਈ ਲੋਕੀ ਤਾਂ ਕੁੱਤੇ ਤੋਂ ਕਹਿੰਦੇ ਐਲਰਜੀ ਹੁੰਦੀ ਆ, ਪਰ ਕੁੱਤਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਤੁਹਾਨੂੰ ਨਕਾਰਾਤਮਕ ਆਤਮਾ ਤੋਂ ਬਚਾ ਸਕਦਾ।
ਕਈ ਵਾਰੀ ਡਰ ਕੇ ਰਾਤ ਨੂੰ ਉੱਠਣਾ, ਭੈੜੇ ਸੁਪਨੇ ਆਉਣੇ ਜਾਂ ਨੀਂਦ ਦਾ ਨਾ ਆਉਣਾ ਜਾਂ ਬੁਰੇ ਖਿਆਲ ਆਉਣੇ, ਉਹਨਾਂ ਵਾਸਤੇ ਵੀ ਤੁਹਾਨੂੰ ਦੱਸਦੇ ਹਾਂ। ਤੁਸੀਂ ਰਾਤ ਨੂੰ ਜਿਹੜੀ ਇਹ ਸਰਬ ਲੋਹ ਦੀ ਛੁਰੀ ਹੁੰਦੀ ਆ, ਉਹ ਮਿਲਦੀ ਹੈ ਸਰਬ ਲੋਹ ਦੀ। ਇਹ ਮਿਲੂ ਤੁਹਾਨੂੰ ਪੂਜਾ ਵਾਲੀ ਦੁਕਾਨਾਂ ਤੋਂ ਮਿਲੂ, ਜਿੱਥੋਂ ਪੂਜਾ ਦਾ ਸਮਾਨ ਮਿਲ। ਸਰਬ ਲੋਹ ਦੀ ਛੁਰੀ ਲੈ ਲਓ, ਕਿਰਪਾਨ ਲੈ ਲਓ, ਚਾਕੂ ਲੈ ਲਓ, ਕੁਛ ਵੀ ਲੈ ਲਓ। ਇਹ ਤੁਸੀਂ ਰਾਤ ਨੂੰ ਆਪਦੇ ਸਿਰਹਾਣੇ ਰੱਖਣ ਲੱਗ ਜਾਓ। ਇੱਕ ਪੈਕਟ ਹੀ ਬਣਾ ਲਓ ਛੋਟੇ ਜਿਹੇ ਕਿਸੇ ਵੀ ਰੰਗ ਦੇ ਕੱਪੜੇ ਦੀ, ਉਹਦੇ ਵਿੱਚ 5 ਇਲਾਇਚੀਆਂ, 5 ਲੌਂਗ ਤੇ ਥੋੜ੍ਹਾ ਜਿਹਾ ਕਪੂਰ ਪਾ ਕੇ ਆਪਦੇ ਸਿਰਹਾਣੇ ਰੱਖਣ ਲੱਗ। ਜਿਹੜਾ ਵੀ ਤੁਹਾਨੂੰ ਰਾਤ ਨੂੰ ਭੈੜੇ ਸੁਪਨੇ ਜਾਂ ਦਬਾਅ ਪੈਂਦਾ, ਜਾਂ ਤੁਹਾਨੂੰ ਲੱਗਦਾ ਵੀ ਸਾਡੇ ਕੋਈ ਕੱਪੜਾ ਖਿੱਚਦਾ ਜਾਂ ਰਜਾਈ ਖਿੱਚਦਾ, ਜਾਂ ਤੁਹਾਨੂੰ ਕਈ ਵਾਰੀ ਲੱਗਦਾ ਵੀ ਸਾਡੇ ਕੋਈ ਨਾਲ ਪੈ ਗਿਆ, ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ, ਤਾਂ ਤੁਸੀਂ ਆਪਦਾ ਉਹ ਤੁਹਾਨੂੰ ਫਾਇਦਾ ਹੋਊਗਾ, ਬਹੁਤ ਫਰਕ ਪਊਗਾ ਇਹਨਾਂ ਗੱਲਾਂ ਦੇ ਨਾਲ। ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ, ਥੋੜ੍ਹੇ ਛੋਟੇ ਕੰਮ ਨੇ ਤੇ ਜੇ ਤੁਸੀਂ ਤਾਂ ਕਰੋਗੇ ਤਾਂ ਹੀ ਫਾਇਦਾ ਤਾਂ ਹੋਊਗਾ, ਹੈ ਕਿ ਨਹੀਂ? ਹੁਣ ਮੇਰਾ ਦੱਸਣ ਦਾ ਤਾਂ ਕੋਈ ਫਾਇਦਾ ਨਹੀਂ। ਫਿਰ ਇਹਦੇ ਵਿੱਚ ਇੱਕ 5 ਲੌਂਗ, 5 ਇਲਾਇਚੀਆਂ ਹਰੀਆਂ ਤੇ ਇੱਕੋ ਸਰਬ ਲੋਹ ਦੀ ਜਿਹੜੀ ਆਪਾਂ ਕਹੀ ਆ ਕਿਰਪਾਨ ਜਾਂ ਛੁਰੀ, ਕੁਛ ਵੀ ਚਾਕੂ ਤੁਸੀਂ ਰੱਖ ਸਕਦੇ ਹੋ। ਇੱਕ ਮੋਟੀ ਲਸਣ ਦੀ ਗੱਠੀ, ਉਹ ਵੀ ਤੁਸੀਂ ਉਸ ਥੈਲੀ ਦੇ ਵਿੱਚ ਪਾ ਕੇ ਰੱਖਣੀ ਆ। ਇਹਨਾਂ ਛੋਟੀ ਛੋਟੀਆਂ ਚੀਜ਼ਾਂ ਨਾਲ ਤੁਹਾਡੇ ਬਹੁਤ ਵੱਡੇ ਵੱਡੇ ਕੰਮ ਹਨ। ਕੁੱਤੇ ਵਾਲਾ ਜ਼ਰੂਰ ਕਰਿਓ, ਉਹਦੇ ਨਾਲ ਤੁਹਾਨੂੰ ਜੋ ਵੀ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਫਿਰਕਾ ਲੱਗਦਾ ਵੀ ਹੈ, ਉਹ ਬਿਲਕੁਲ ਬੰਦ ਹੋ ਜੂ। ਜਿਹੜਾ ਬੋਤਲ 'ਚ ਸਪਰੇਅ ਪਾ ਕੇ ਕਰਨੀ ਆ, ਉਹਦੇ ਨਾਲ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ, ਬਹੁਤ ਹੀ ਹੁੰਦਾ। ਜਿਹੜਾ ਜਿਵੇਂ ਡੇਂਗੂ ਮੱਛਰ ਆ, ਉਹ ਤਾਂ ਅੰਦਰ ਵੜਦਾ ਹੀ ਹੈ ਨਹੀਂ ਗਾ, ਕਿ ਉਹਨੇ ਵੀ ਬਾਹਰੋਂ ਹੀ ਆਉਣਾ ਹੁੰਦਾ, ਕਿ ਪਾਣੀ ਤੋਂ ਆਉਂਦਾ ਉਹ, ਆਪਣੇ ਅੰਦਰ ਤਾਂ ਪਾਣੀ ਹੁੰਦਾ ਨਹੀਂ, ਕਿ ਸਿੰਕਾਂ ਦੇ ਵਿੱਚ ਤਾਂ ਆਪਾਂ ਬੰਦੋਬਸਤ ਕਰ ਲੈਂਦੇ ਹਾਂ। ਇਹੋ ਜਿਹੀਆਂ ਛੋਟੀਆਂ ਛੋਟੀਆਂ ਜਿਵੇਂ ਅੱਜ ਕੱਲ੍ਹ ਇਹੋ ਜਿਹੇ ਗੰਦੇ ਜੀਅ ਜੰਤ ਨੇ ਜਿਨ੍ਹਾਂ ਆਪਾਂ ਨੂੰ ਦੀਂਹਦੇ ਵੀ ਨਹੀਂ ਗੇ, ਉਹ ਵੀ ਆਪਣੇ ਅੰਦਰ ਆ ਜਾਂਦੇ ਨੇ, ਉਹ ਦੰਦੀ ਵੱਢਦੇ ਨੇ ਤੇ ਆਪਣੇ ਛਾਲਾ ਹੋ ਜਾਂਦਾ ਮੋਟਾ ਸਾਰਾ ਹੱਥਾਂ 'ਤੇ, ਉਹਦੇ ਨਾਲ ਕਈ ਕਿਸਮ ਦੀਆਂ ਬਿਮਾਰੀਆਂ ਲੱਗਦੀਆਂ ਨੇ। ਤੁਸੀਂ ਬਹੁਤ ਬਿਮਾਰੀਆਂ ਤੋਂ ਬਚ ਸਕਦੇ ਹੋ। ਘਰੇਲੂ ਨੁਕਤੇ ਨੇ ਔਰ ਸਸਤੇ ਨੇ, ਕੋਈ ਪੈਸਾ ਨਹੀਂ ਲੱਗਦਾ। ਆਮ ਇਹ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਅੱਜ ਕੱਲ੍ਹ ਪਈਆਂ ਨੇ। ਅੱਛਾ ਜੀ, ਵੀਡੀਓ ਚੰਗੀ ਲੱਗਦਾ ਅੱਗੇ ਸ਼ੇਅਰ ਕਰ ਦਿਆ ਕਰੋ, ਕਿਸੇ ਹੋਰ ਦਾ ਭਲਾ ਹੋ ਜਾਇਆ ਕਰੇ। ਦੇਖੋ, ਆਪਣੇ ਕੋਲ ਨਹੀਂ ਰੱਖੀ ਦੀ। ਮੈਂ ਕੱਲ੍ਹ ਵਿਆਹ 'ਚ ਗਈ ਸੀ, ਉੱਥੇ ਲੋਕੀ ਬੜੇ ਮਿਲੇ ਜੀ, ਸਾਡਾ ਵੀ ਫਾਇਦਾ ਹੋਇਆ, ਸਾਨੂੰ ਵੀ ਫਾਇਦਾ ਹੋਇਆ। ਪਰ ਗੱਲ ਇੱਥੇ ਆ ਕੇ ਦੇਖੋ, ਲੋਕੀ ਮਾੜੇ ਜਿਹੇ ਦੋ ਠੁੰਗਾ ਨਹੀਂ ਲਿਖਦੇ ਹੈਗੇ ਵੀ ਸਾਡਾ ਕਿਹੜੇ ਟੋਟਕੇ ਨਾਲ ਕੀ ਫਾਇਦਾ ਹੋਇਆ। ਜੇ ਇੰਨਾ ਲਿਖ ਦੇਣ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਉਹਦੇ ਵਿੱਚ, ਹੈ ਕਿ ਨਹੀਂ? ਅੱਛਾ ਜੀ, ਠੀਕ ਹੈ ਜੀ।